ਜੀਨ ਸ਼ੀਨ ਪਾ ਕੇ ਗੱਡੀ ਕੱਢ ਲੈਨਾ ਏ, ਜਾਂ ਚਿੱਟੇ ਲੀੜੇ ਪਾ ਕੇ ਬੁਲਟ ਤੇ ਬਹਿਨਾ ਏ। ਚੱਕ ਲੈਣਗੀਆਂ ਜਿੱਦੇ ਸਰਕਾਰਾਂ ਪੈ ਗਈਆਂ ਓਏ, ਇੱਥੇ ਵੱਡੇ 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 ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ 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 ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ। ਮੇਰੇ ਜਾਨ ਸ਼ਾਨ ਕਿਸੇ ਕੋਈ ਹੱਦ ਨਹੀਂ, ਮਿਰਜੇ ਤੋਂ ਜੱਟਾ ਤੂੰ ਸ਼ਿਕਾਰੀ ਵੱਧ ਨਹੀਂ। ਮੇਰੇ ਜਾਨ ਸ਼ਾਨ ਕਿਸੇ ਕੋਈ ਹੱਦ ਨਹੀਂ, ਮਿਰਜੇ ਤੋਂ ਜੱਟਾ ਤੂੰ ਸ਼ਿਕਾਰੀ ਵੱਧ ਨਹੀਂ।
ਕਰਾ ਯਾਰ।
ਕੱਲੇ ਤੀਰ ਨਹੀਂ ਸੀ ਜਿੱਦੇ ਤਲਵਾਰਾਂ ਪੈ ਗਈਆਂ ਓਏ, ਇੱਥੇ ਵੱਡੇ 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 ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ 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 ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ। ਮਹੀਵਾਲ ਸੋਹਣੀ ਨੂੰ ਖਵਾਉਂਦਾ ਪੱਟ ਸੀ, ਸੋਹਣੀ ਵੀ ਨੀ ਕਿਸੇ ਤੋਂ ਕਹਾਉਂਦੀ ਘੱਟ ਸੀ। ਮਹੀਵਾਲ ਸੋਹਣੀ ਨੂੰ ਖਵਾਉਂਦਾ ਪੱਟ ਸੀ, ਸੋਹਣੀ ਵੀ ਨੀ ਕਿਸੇ ਤੋਂ ਕਹਾਉਂਦੀ ਘੱਟ ਸੀ। ਡੁੱਬੀ ਅੱਧ ਵਿੱਚ ਦੂਰ ਹੀ ਕਿਨਾਰਾ ਰਹਿ ਗਈਆਂ ਓਏ, ਇੱਥੇ ਵੱਡੇ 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 ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ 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 ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ। ਇੰਦਰ ਸੀ ਬੇਗੋ ਤੇ ਆਸ਼ਕ ਹੋ ਗਿਆ, ਢਾਈ ਮਿੰਟਾਂ 'ਚ ਸਭ ਕੁਝ ਖੋ ਗਿਆ।
ਹਾਏ ਹਾਏ।
ਇੰਦਰ ਸੀ ਬੇਗੋ ਤੇ ਆਸ਼ਕ ਹੋ ਗਿਆ, ਢਾਈ ਮਿੰਟਾਂ 'ਚ ਸਭ ਕੁਝ ਖੋ ਗਿਆ। ਇੰਦਰ ਸੀ ਬੇਗੋ ਤੇ ਆਸ਼ਕ ਹੋ ਗਿਆ, ਢਾਈ ਮਿੰਟਾਂ 'ਚ ਸਭ ਕੁਝ ਖੋ ਗਿਆ। ਉੱਡ ਗਈਆਂ ਕੋਲਾਂ ਵਿੱਚ ਹੀ ਬਹਾਰਾਂ ਰਹਿ ਗਈਆਂ ਓਏ, ਇੱਥੇ ਵੱਡੇ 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 ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ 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 ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ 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 ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ।
ਕਿਹੜਾ ਪਿੰਡ ਆ ਬਾਈ ਤੇਰਾ?
ਸਹਿਣਾ ਪਿੰਡ ਆ ਜੀ।
ਯਾਰ ਕਲਾ ਤੇਰੇ ਚ ਬਹੁਤ ਆ, ਕੀ ਗੱਲ ਤੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ?
ਹਾਂਜੀ, ਬਸ ਮਾਲਕ ਦੀ ਕਿਰਪਾ, ਬਾਕੀ ਪਰਮਾਤਮਾ ਦੇ ਰੰਗ ਆ ਜੀ।
ਬਾਈ ਆ ਤੇਰਾ ਸੰਦੇਸ਼ਾ ਸਾਰੇ ਪੰਜਾਬ ਚ ਭੇਜਾਂਗੇ, ਬਾਹਰ ਬਾਹਰਲੇ ਦੇਸ਼ਾਂ 'ਚ ਭੇਜਾਂਗੇ।
ਧੰਨਵਾਦ ਜੀ, ਧੰਨਵਾਦ।
ਡੋਡਿਆਂ ਦਾ ਸੁਣਾਈ।
ਗਾਣਾ ਯਾਰ ਤੇਰਾ ਬਹੁਤ ਵਧੀਆ।